ਮੈਂ ਇਦਾਂ ਹੀ ਤੁਹਾਡੀ ਗੱਲ ਪਛਾ ਸਕਦਾ ਮੈਂ ਹੀ ਤੁਹਾਡਾ ਵੀਰ ਪਛਾ ਸਕਦਾ ਜਿਹਨੂੰ ਵਜੀਰੀਆਂ ਦਾ ਲਾਲਚ ਹੈ ਜਾਂ ਟਿਕਟਾਂ ਦਾ ਲਾਲਚ ਹੈ ਉਹ ਨਹੀਂ ਪਛਾ ਸਕਦਾ ਜੇ ਮੈਂ ਇਲੈਕਸ਼ਨ ਹੀ ਜਿੰਨਾ ਹੋਏ ਮੈਂ ਇਦਾਂ ਦਾ ਫਿਰ ਬਿਲਕੁਲ ਕੋਈ ਬੜਾ ਕੁਝ ਕਰੋ ਕਾਰਪੋਰੇਟ ਕਰਾਣਿਆਂ ਦਾ ਕਰਜ਼ਾ ਮਾਫ਼ ਕੀਤਾ ਹੈ ਹਜ਼ਾਰਾਂ ਕਰੋੜ ਰੁਪਏ ਕਿਸਾਨਾਂ ਦਾ ਕਿਉਂ ਨਹੀਂ ਕਿਸਾਨਾਂ ਦਾ ਵੀ ਹੋਣਾ ਚਾਹੀਦਾ ਵੈਸੇ ਤੁਹਾਡੇ ਖਾਤੇ 'ਚ ਕਿੰਨੇ ਭੇਜਦੇ ਆ ਕਿੰਨੇ ਪੈਸੇ ਭੇਜਦੇ 2000 ਉਹ 2000 ਰੁਪਏ ਉਹ ਤਾਂ ਕੋਈ ਏਡਾ ਹਾਂਜੀ 6000 ਸਾਲ ਦਾ ਹੁੰਦਾ ਠੀਕ ਹੈ ਜੀ ਜੋ ਪਾਲਿਸ ਕਿਸੇ ਸਮਾਂ ਹੋਊਗਾ ਉਹ ਵਰ ਲਈ ਹੈ ਉਹ ਬਹੁਤ ਘੱਟ ਨੇ ਜਿਨ੍ਹਾਂ ਦੇ ਖਾਤੇ ਆਉਂਦਾ ਹਰ ਇੱਕ ਦਿਨ ਨਹੀਂ ਆ ਰਿਹਾ ਹਰ ਇੱਕ ਕਿਸਾਨ ਦੇ ਨਹੀਂ ਆਉਂਦਾ ਠੀਕ ਹੈ ਹਾਂ ਜਿਹੜਾ ਬਿਜਲੀ ਬਿੱਲ 220 ਸੀਗਾ ਉਹ ਪਿਛਲੇ ਦਰਵਾਜ਼ੇ ਰਹੀ ਲਾਗੂ ਕੀਤਾ ਜਾ ਰਿਹਾ ਜਿਹਦੇ ਵਿੱਚ ਤੇ ਹੁਣ ਚਿੱਪ ਵਾਲੇ ਮੀਟਰ ਵੀ ਆਉਂਦੇ ਉਹ ਪਿੰਡ ਪਿੰਡ ਲਗਾਏ ਜਾ ਰਹੇ ਨੇ ਜਦੋਂ ਸਟੈਂਕ ਬਿੱਲਾਂ ਦੇ ਨਾਲ ਇਹ ਵੀ ਲਿਆ ਗਿਆ ਸੀ ਕਿ ਇਹ ਵੀ ਅਸੀਂ ਰੱਦ ਕਰਾਂਗੇ ਉਹ ਕਿਉਂ ਨਹੀਂ ਕੀਤਾ ਗਿਆ ਜਿੱਥੇ ਕਿਤੇ ਜ਼ਿਆਦਤੀ ਹੋਈ ਹੈ ਉਹ ਤੁਸੀਂ ਮੈਨੂੰ ਲਿਖ ਕੇ ਦੇ ਦੇਣਾ ਕੁਝ 2-4 ਬੰਦੇ ਮੇਰੇ ਨਾਲ ਚੱਲਦੇ ਨੇ ਮੈਂ ਇੰਨਾ ਜ਼ਰੂਰ ਕਰ ਸਕਦਾ ਜਿੰਨਾ ਤੁਨੋਂ ਅਲਾ ਮੈਂ ਉਹਦੇ ਸਾਹਮਣੇ ਲਾ ਜਾ ਕੇ ਬਿਠਾਵਾਂ ਇੰਨੀ ਜੁਗਾ ਮੇ제 ਨਹੀਂ ਹੋਇਆ ਕਿ ਮੈਂ ਉਸ ਨੂੰ ਬਣਾ ਲਵਾ ਜਾ ਟਾ ਆਤਮਾ ਉਸ ਪਾਵਰ ਦੇ ਤੁਸੀਂ ਹਿੱਸਾ ਹੋ ਪਾਵਰ ਦਾ ਮੈਂ ਹਿੱਸਾ ਹਾਂ ਪਰ ਉਸ ਉਹਦੇ ਵਿੱਚ ਤਫਰੀਮਾ ਪਾਵਰ ਨਹੀਂ ਨਾਲ ਲੈ ਕੇ ਜਾਵਾਂਗਾ ਪਾਵਰ ਦਾ ਹਿੱਸਾ ਤਦ ਹੀ ਮੈਂ ਫਟਾਫਟ ਲੈ ਜਾ ਸਕਦਾ ਤੇ ਵਿੱਚ ਸਾਰੇ ਦੇ ਦਿੱਤੇ ਇਹਦੇ ਵਿੱਚ ਸਾਰੇ ਦੇ ਦਿੱਤੇ ਹਾਂਜੀ ਠੀਕ ਹੈ ਜਦੋਂ ਵੀ ਕੋਈ ਕਾਨੂੰਨ ਬਣਾਉਣੇ ਕਿਸਾਨਾਂ ਨੂੰ ਵਿੱਚ ਕਿਉਂ ਨਹੀਂ ਲਿਆ ਜਾਂਦਾ ਉਹਨੇ ਸੋਚ ਲਿਆ ਕਿ ਆ ਜਿਹੜੇ ਹਜ਼ਾਰਾਂ ਇੱਕ ਰੁਪਏ ਇਹਨਾਂ ਦੇ ਵਜ਼ੀਰ ਵੀ ਬਣੇ ਸੀ ਐਮ ਡੀ ਆ ਇਹ ਕਿਸਾਨ ਹੀ ਆ ਜੇ ਉਹ ਕਿਸਾਨ ਬਹੁਤ ਤਰ੍ਹਾਂ ਦੇ ਕਿਸੇ ਪੰਜਾਬੀ ਦੀ ਵੀ ਮੈਂ ਕੱਲਾਂ ਦੀ ਗੱਲ ਕਰਦਾ ਯੂਪੀ ਦੇ ਕਿਸਾਨ ਵੀ ਵਜ਼ੀਰ ਆ ਸੀ ਐਮ ਡੀ ਆ ਕਿਸ ਲੇਟਾਂ ਦੇ ਜੇ ਗਿਣੋਗੇ ਤੇ ਸਭ ਤੋਂ ਜ਼ਿਆਦਾ ਉਹੀ ਆ ਜਿਹੜੇ ਜ਼ਿਮੀਂਦਾਰ ਆ ਆ ਮੈਂ ਗਰੀਬ ਗੁਰਬਿਆਂ ਚ ਤੇ ਮੈਂ ਕੱਲਾ ਹੀ ਆ ਹਿੰਦੁਸਤਾਨ ਚ ਆ ਜਿਹੜੀ ਮੇਰੀ ਕஷ்டਾ ਨਾ ਇਹ ਚੋਂ ਕੋਈ ਬਣਿਆ ਨਹੀਂ ਬੂਟਾ ਸੋ ਖਰੇ ਪਹਿਲਾਂ ਸਦੀਆਂ ਤੇ ਬਣਿਆ ਜੀ ਆ ਤੁਹਾਡਾ ਭਰਾ ਤੇ ਬਾਕੀ ਉਹੋ ਜਿਹੇ ਕਾਸਟਾਂ ਜਿਹੜੇ ਜਿੰਨਾਂ ਦੀਆਂ ਜ਼ਮੀਨਾਂ ਆ ਉਦੋਂ ਸੰਗੀ ਘੁੱਟ ਦੇਣੇ ਸੀ ਤੇ ਆ ਸਾਨੂੰ ਮਾਰਨ ਲੱਗਾ ਉਹ ਤੁਸੀਂ ਆਪ ਜ਼ਮੀਨਾਂ ਨੂੰ ਸਮਝ ਹਾਂ ਗਾਣਿਆਂ ਗਵਈਆਂ ਦੇ ਖਿਲਾਫ ਬਿੱਲ ਬਣੇ ਮੈਂ ਤਾਂ ਉੱਥੇ ਉੱਥੇ ਛੱਡ ਦੂੰਗਾ ਮੈਂ ਕਹਿੰਦਾ ਨੋ ਇਹ ਮੇਰੀ ਫਰਾਜ਼ੀ ਦੇ ਖਿਲਾਫ ਇਸ ਤਰ੍ਹਾਂ ਹੌਲੀ ਹੌਲੀ ਮੈਂ ਖੇਤੀਬਾੜੀ ਦੇ ਕਿਸਾਨਾਂ ਦੇ ਹੱਕ ਚ ਤੇ ਮੈਂ ਤਾਂ ਬੋਲਦਾ ਕਿ ਆਪਣਾ ਰਿਸ਼ਤਾ ਬੜਾ ਗਹਿਰਾ ਆ ਮੈਂ ਕੰਮ ਕਸਾਉਂਦਾ ਸੀ ਮੇਰੇ ਫਾਜ਼ਲ ਸਾਹ ਮੇਰੇ ਪਿਤਾ ਜੀ ਅਰਜਨ ਸਿੰਘ ਸ਼ਫੀਕ ਉਹਦਾ ਕਿਹੜਾ ਦੂਲ ਅਸੀਂ ਉੱਥੇ ਤੜ ਲਈ ਕੰਮ ਕਰਦੇ ਰਹੇ ਹਾਂ ਜੱਦੀ ਪੁਸ਼ਤੀ ਰੌਲਾ ਕੋਈ ਨਹੀਂ ਮੈਂ ਉਹ احسان فرام وشادگی ਨਹੀਂਗਾ ਕਿ ਅੱਜ ਐਮਪੀ ਬਣ ਗਿਆ ਮੈਂ ਤੁਹਾਡੇ ਖਿਲਾਫ ਹੋ ਜਾ ਦੁਖੀ ਦੁਖੀ ਦੇ ਬੰਦੇ ਦਿੱਲੀ बनके अपने लोका ਦੇ ਖਿਲਾਫ ਬੋਲਣ ਲੱਗ ਪਏ ਜੇ ਮੈਂ ਨਹੀਂ ਜੋ ਬੋਲਿਆ ਤਾਂ ਮੈਨੂੰ ਕੁਝ ਮਿਲੇ ਤੇ ਭਵੇਂ ਨਾ ਮਿਲੇ ਤੁਸੀਂ ਕਿਸਾਨਾਂ ਨਾਲ ਗੱਲ ਕਰਨ ਤੋਂ ਕਿਉਂ ਭੱਜ ਰਹੇ ਕਿੰਨੇ ਦਿਨ ਹੋ ਗਏ ਆ ਕਿਸਾਨ ਮਗਰਮਗਰ ਤੁਸੀਂ ਅੱਗੇ ਅੱਗੇ ਕਿਸਾਨ ਮਗਰਮਗਰ ਅੱਜ ਵੀ ਤੁਸੀਂ ਖੜ ਕੇ ਗੱਲ ਕਰ ਰਹੇ ਹੋ ਅਸੀਂ ਕੋਈ ਗਲਤ ਸ਼ਿਵਦਾਵ ਨਹੀਂ ਵਰਤੀ ਗੱਲ ਸੋਹਣ ਪ੍ਰਭਾਵ ਦੇ ਰਿਹਾ ਬੰਦਾ ਡਰੇ ਰੱਬ ਕੋਲੋਂ ਰੱਬ ਡਰੇ ਜੱਟਾਂ ਕੋਲੋਂ ਜੱਟ ਕੱਲੇ ਪਟਵਾਰੀ ਤੋਂ ਡਰਦੇ ਹਾਂ ਹਰਿਸ਼ਰਾਂ ਤੋਂ ਨਹੀਂ ਡਰਦੇ ਮੇਰੀ ਗੱਲ ਸੁਣ ਲਓ ਜੇ ਤੁਸੀਂ ਐਦਾਂ ਅੱਗੇ ਆ ਜਾਂਦੇ ਤੇ ਗੱਲ ਹੀ ਨਹੀਂ ਸੀ ਬਦਮਾ ਉਹ ਕਿ ਤਰ੍ਹਾਂ ਬੋੜ ਵੀ ਜਾਏ ਨਹੀਂ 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 ਮੈਂ ਕਹੇ ਸੀ ਉੱਥੇ ਫਰੀਦਕੋਟ ਮੈਂ ਕਿ ਪੰਜ ਬੰਦੇ ਆ ਜਾਓ ਗਨ ਮੈਂ ਨਾ ਤੋਂ ਬਿਨਾ ਮੈਂ ਬੈਠੂਗਾ ਮੈਂ ਇਕੱਲਾ ਹੀ ਹਾਂ ਤੁਸੀਂ ਪੰਜ ਆ ਜਾਓ ਤੋ ਉੱਥੇ ਡਾਂਗਾ ਡੂਗੇ ਵਾਹ ਤੁਸੀਂ ਬਰਾਉਣ ਲੱਗੋ ਤੁਹਾਨੂੰ ਪਤਾ ਉਹ ਜਿਹੜੀ ਸ਼ੀਸ਼ੇ ਤੇ ਵੱਜੇ ਮੈਨੂੰ ਲੱਗਦਾ ਮੇਰੇ ਮੋਰਾਂ ਤੇ ਵੱਜਦੇ ਨਹੀਂ ਨਹੀਂ ਸਾਡੇ ਚ ਵੀ ਵੀਡੀਓ ਦੇਖ ਲਓ ਵੀਡੀਓ ਮੈਂ ਤਾਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਉਹ ਤਫੇ ਮਾਰ ਰਿਹਾ ਸੀ ਨਹੀਂ ਜੇ ਤੁਸੀਂ ਦੇਖੋ ਅੱਜ ਅਸੀਂ ਸਾਡੇ ਕੋਲ ਆਏ ਸਰ ਮੈਂ ਕੋਈ ਬ੍ਰੇਜ਼ਰ ਕੋਈ ਗਰਦਾਵਰ ਤਾਂ ਹੈ ਨਹੀਂ ਦਾਰਾ ਸੋ ਤਾਂ ਹੈ ਨਹੀਂਗਾ ਨਾ ਮੈਂ ਉਹ ਜੀਦਾ ਰਿਆਂ ਜਿਹੜੀ ਪਹਿਲੇ ਹੁੰਦੇ ਸੀ ਜੱਗੇ-ਜੁਗੇ ਹੁੰਦੀਆਂ ਮੈਂ ਤਾਂ ਵਿਚਾਰਾ ਸ਼ਰਰੇ ਦਾ ਗੰਮ ਨਹੀਂ ਠੀਕ ਅੱਜ ਵੀ ਤੁਹਾਡੇ ਕੋਲ ਆਏ ਅਸੀਂ ਦਰਜਾਂਦਾ ਮੈਂ ਤੁਹਾਡੀਆਂ ਨਹਿਰੀਆਂ ਜੇ ਅੱਖਾਂ ਦੇਖ ਕੇ ਮੈਂ ਕਿਹਾ ਚਲੋ ਚਲੋ ਚਲਦੇ ਨਹੀਂ ਕਿਸਾਨ ਇਦਾਂ ਦੇ ਨਹੀਂ ਜਿੱਦਾਂ ਜੋ ਮੇਰੇ ਕੋਲ ਹੁੰਦਾ ਤਸਵੀਰ ਤੁਹਾਡੇ ਸਾਹਮਣੇ ਨਹੀਂ ਨਹੀਂ ਮੈਂ ਹਸਾਉਣਾ ਹੈ ਤੁਹਾਨੂੰ ਮੈਨੂੰ ਇਸ ਤੋਂ ਜ਼ਿਆਦਾ ਕੌਣ ਕਿਸਾਨਾਂ ਨੂੰ ਸਮਝਦਾ ਮੇਰਾ ਧਰਮ ਦਾ ਭਾਈ ਸਤਨਾਮ ਸਿੰਘ ਗਿੱਲ ਜਨੇ ਮੇਰਾ ਪਹਿਲਾ ਰਿਕਾਰਡ ਬਣਾਇਆ ਮੇਰੇ ਵਰਗੇ ਗਾਣੇ ਉਦੋਂ ਚੱਲਦੇ ਹੀ ਨਹੀਂ ਸੀ ਮੈਨੂੰ ਕਹਿੰਦੇ ਲੁਧਿਆਣੇ ਉੱਥੇ ਚਵਾਰਾ ਪਾਲਾ ਇੱਕ ਬੀਬੀ ਜੀ ਜਿਹਨਾਂ ਸੈੱਟ ਪੰਨਾ ਦੁਕਾਨੇ ਗਿਆ ਕਰ ਜੇ ਰੋਟੀ ਖਾਣੀ ਮੈਂ ਕਿਹਾ ਭੁੱਖਾ ਰਹਿ ਲੂੰਗਾ ਉਹਨਾ ਮੈਂ ਇਕੱਲੇ ਨਹੀਂ ਆ ਫੇਰ ਮੈਂ ਉਹ ਰਿਕਾਰਡ ਬਣਾ ਲਿਆ ਚੰਗੀ ਨੇ ਰੀਲਿਸ ਦੀ ਸੀ ਕਰਦੇ ਉਹ ਜੱਟਾਂ ਦਾ ਮੁੰਡਾ ਸਿਕਨੌਸੋ ਗੱਲ ਗਿਆ ਕਿਹਾ ਓਏ ਤੇ ਦੋਸਤਾਂ ਦੇ ਨਾਲ ਬਲੈਂਕ ਚੈੱਕ ਮੈਂ ਦੇ ਰਿਹਾ ਕੰਪਨੀ ਫਟਾਫਟ ਰੀਲਿਸ ਕਰੋ ਜਿਹੜਾ ਪਹਿਲਾ ਰਿਕਾਰਡ ਹੈ ਉਹਦੇ ਪਿੱਛੇ ਦੇਖਿਓ ਕਲੈਬੋਰੇਸ਼ਨ ਤੇ ਗਿੱਲ ਕੋ ਉਹ ਯਾਰ ਮੈਨੂੰ ਪਤਾ ਸਾਰਾ ਮੈਂ ਵੀ ਤੁਹਾਨੂੰ ਹਸਾਉਂਦਾ ਰਹਿਣਾ ਕਿ ਥੋੜਾ ਜਿਹਾ ਨਰਮ ਹੋ ਜਿੱਥੇ ਮੈਨੂੰ ਬਲਾਗ ਜਿੱਥੇ ਬਲਾਗ ਮੈਂ ਹਾਜ਼ਰ ਐ ਇਤਫਰ ਆਲਮਾ ਸੱਡਾ ਹੀ ਸਵਾਲ ਨਮਾ ਇਹਨੂੰ ਰੱਖ ਕੇ ਤੁਸੀਂ ਪੜਿਓ ਜੀ ਧਿਆਨ ਨਾਲ ਜਿਹੜੀਆਂ ਵੀ ਸੱਡੀਆਂ ਅਹਿਤੀਆਂ ਮੰਗਾ ਉਹਨਾਂ ਤੇ ਗੌਰ ਕਰਿਓ ਤੇ ਇਸੇ ਵਾਸਤੇ ਬਿਲਕੁਲ ਸਹੀ ਆ ਸਰ ਤੇ ਤੁਸੀਂ ਇੱਕ ਸੁਨੇਹਾ ਦੇ ਦਿਓ ਤੁਸੀਂ ਕੋਈ ਜਦੋਂ ਅਸੀਂ ਬੁਲਾਵਾ ਜੋ ਆਏਗਾ ਤੇ ਉਹਨੂੰ ਥੋੜਾ ਜਿਹਾ ਅਸੀਂ ਸਰ ਇੱਕ ਗੱਲ ਚਾਹੁੰਦੇ ਆ ਕਿ ਜਿੱਦਾਂ ਲੋਕ ਦੇ ਵਿੱਚ ਤੁਸੀਂ ਆਉਨੇ ਇੱਕ ਅਪੀਲ ਤੇ ਕਰ ਦਿਓ ਜੀ ਕਿ ਕਿਸੇ ਨਾ ਕਿਸੇ ਤੇ ਯਕੀਨ ਕਰਨਾ ਹੀ ਪਊਗਾ ਮੈਂ ਜੋ ਸੌ ਗੁਰੂ ਦੀ ਕਹਿ ਦਿੱਤਾ ਕਿ ਨਾ ਕਿ ਮੈਂ ਧੋਖਾ ਨਹੀਂ ਕਰਾਂਗਾ ਪੰਜਾਬ ਨਾਲ ਇੱਕ ਬੰਦਾ ਨਹੀਂ ਤੁਸੀਂ ਜਿਤਾ ਸਕਦੇ ਜੇ ਮੈਂ ਇਥੇ ਹੱਲ ਜਾਵਾਂ ਤੁਹਾਡੀਆਂ ਗੱਲਾਂ ਨਾ ਕਰਾਂ ਉਹ ਤਾਂ ਛੇਤਰ ਮਾਰ ਕੇ ਭਜਾ ਦੇ ਤੁਸੀਂ ਤਾਂ ਕਿਸੇ ਨੂੰ ਵੀ ਭਜਾ ਸਕਦੇ ਇਹਨਾਂ ਨੂੰ ਪਤਾ ਤੇ ਮੈਂ ਵੀ ਭੱਜਾਂਗਾ ਮੈਂ ਭੱਜਣ ਵਾਲਾ ਹੈ ਹੀ ਨਹੀਂ ਨਾ ਡਰਪੋਕ ਨਹੀਂ ਨਾ ਮੈਂ ਉਹ ਟਕਰਾਓ ਤੋਂ ਮੈਂ ਡਰਦਾ ਬਹੁਤ ਹੈ ਕਿ ਹੰਸ ਜੀ ਕਿਸ ਤਰੀਕੇ ਦਾ ਆ ਰਿਹਾ ਅੱਜ ਪੂਰਾ ਜੀ ਕਿਸਾਨ ਤੁਹਾਡੇ ਚੰਨ ਚੰਨ ਦਾ ਪਹਿਲਾਂ ਲਗਾਤਾਰ ਮੈਂ ਕਿਹਾ ਸ਼ੁਗਰ ਤੇਰਾ ਵਜਣਾ ਹੈ ਬਾਪੂ ਅਸ ਸ਼ਕਲ ਚ ਕਿਤੇ ਪਹਿਲਾਂ ਹੀ ਗੱਲ ਵਾਦ ਦੇ ਕਿ ਮੈਂਤ ਤੋਂ ਹੁਣ ਥੋੜਾ ਲੱਗਦਾ ਕਿ ਹੰਸ ਵਾਲਾ ਵਧ ਰਿਹਾ ਨਹੀਂ ਨਹੀਂ ਮੈਂਤ ਰਾਜ ਮੈਂਤ ਉਹ ਕਿਸੇ ਹੋਰ ਸੈਲਸ ਵਿੱਚ